ਜਦੋਂ ਮੀਂਹ ਪੈ ਜਾਂਦਾ ਸੀ ਬਈ, ਅਸੀਂ ਬਾਹਰੇ ਕਾਗਜ਼ ਤਾਣ ਕੇ ਫਿਰ ਬਹਿੰਦੇ ਤੀ ਜੀ। ਐਂ ਤੀ ਵੀ ਚਲੋ ਕਦੇ ਤਾਂ ਮਾਲਕ ਸੁਣੂ, ਕਦੇ ਤਾਂ ਸੁਣੂ, ਸਾਨੂੰ ਇੰਨੇ ਜੋਗਾ ਕਰੂਗਾ। ਪਰ ਮੇਰੀ ਸਾਰੀ ਉਮੀਦ ਖਤਮ ਹੋ ਗਈ ਸਾਰੀ ਜੀ, ਕੁਛ ਨਹੀਂ ਰਿਹਾ ਮੇਰੇ ਪੱਲੇ।
ਇਹ ਇੱਕ ਕਮਰੇ ਦੇ ਵਿੱਚ ਰਹਿਣ ਬਸੇਰਾ ਸੀ ਤਾਂ ਉਹ ਘਰ ਹੈ ਜਿਹੜਾ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜਾ ਢਹਿ ਢੇਰੀ ਹੋ ਜਾਂਦਾ ਹੈ ਬਰਸਾਤ ਦੇ ਨਾਲ।
ਕੁਛ ਨਹੀਂ ਪੱਲੇ ਰਿਹਾ ਸੀ। ਗਰੀਬ ਜਿਹੜਾ 3000 ਕਮਾ ਕੇ ਵੱਲੋਂ ਆਪਣੇ ਬੱਚਿਆਂ ਦਾ ਪੇਟ ਭਰਦਾ ਹੋਵੇ, ਉਹ ਜਗ੍ਹਾ ਕਿੱਥੇ ਬਣਾ ਲੂ ਬਈ? ਪਰ ਮੈਨੂੰ ਦੇਖ ਕੇ ਗੱਲ ਤੇ ਬਈ ਇਹ ਕਿ ਮੌਤ ਨਹੀਂ ਆਈ। ਪਰ ਮੈਂ ਬੱਚੇ ਮੇਰੇ ਕੁੜੀਆਂ ਪਟਿਆਲਾ ਨੇ ਬਈ, ਮੈਨੂੰ ਆਪ ਨਹੀਂ ਸਮਝ ਮੈਂ ਕੀ ਕਰਾਂ, ਕਿਵੇਂ ਬਣੂ।
ਮਸਾਂ ਬਣਾਇਆ ਸੀ ਬਾਈ।
ਤਾਂ ਕੋਈ ਨਹੀਂ ਵੀਰੇ, ਕੋਈ ਚੱਕਰ ਨਹੀਂ, ਇਹਦਾ ਪਰਮਾਤਮਾ ਬੈਠਾ, ਕੋਈ ਐਡੀ ਗੱਲ ਨਹੀਂ, ਕੋਈ ਨਹੀਂ, ਜਦ ਬਣਾ ਸਕਦਾ ਤਾਂ ਫਿਰ ਸਾਰਾ ਕੁਝ ਕਰ ਸਕਦਾ, ਕੋਈ ਨਹੀਂ ਵੀਰੇ। ਕਿੰਨਾ ਕੁ ਨੁਕਸਾਨ ਹੋਇਆ ਮਾਤਾ ਜੀ?
ਨੁਕਸਾਨ ਤਾਂ ਬਾਈ ਤੁਹਾਡੇ ਸਾਹਮਣੇ ਆ, ਸਭ ਕੁਝ ਢੇਰੀ ਹੋ ਗਿਆ। ਮਤਲਬ ਪਹਿਲਾਂ ਸਾਨੂੰ ਰੋਟੀ ਤੇ ਸਭ ਸੀ, ਹੁਣ ਸਾਨੂੰ ਸਭ ਕੁਝ ਹੋ ਗਿਆ ਜੀ।
ਮੈਂ ਵੀ ਸਕੂਲ 'ਚ ਪੋਚਾ ਲਾਉਣ ਗਿਆ ਹੋਇਆ ਸੀ ਜੀ, ਉਹਦੇ ਕਰਕੇ ਬਚਤ ਰਹਿ ਗਈ, ਨਹੀਂ ਕੋਈ ਮਰ ਵੀ ਸਕਦਾ ਸੀ ਜੀ। ਮੇਰਾ ਨਾਮ ਮੋਹਨ ਸਿੰਘ ਜੀ, ਪਿੰਡ ਭੱਟੀਵਾਲ ਕਲਾਂ ਜੀ, ਜ਼ਿਲ੍ਹਾ sangrur ਆ ਬਾਈ ਜੀ ਮੇਰਾ, ਅਤੇ ਮੋਬਾਇਲ ਨੰਬਰ ਹੈ ਜੀ ਮੇਰਾ 9592847093 ਜੀ। ਵੀਰ ਜੀ, ਮੇਰੀ ਜ਼ਰੂਰ ਮਦਦ ਕੀਤੀ ਜਾਵੇ।
Scroll Punjab ਦੇ ਲਈ ਤੁਹਾਡਾ ਸਵਾਗਤ ਹੈ ਤੇ ਮੈਂ ਰਸ਼ਪਿੰਦਰ ਸਿੰਘ। ਅੱਜ ਇੱਕ ਅਜਿਹੇ ਪਰਿਵਾਰ ਦੀ ਤਸਵੀਰ ਦਿਖਾਊਂਗਾ ਤੁਹਾਨੂੰ ਤਾਂ ਜਿੱਥੇ ਲਗਾਤਾਰ ਬਾਰਿਸ਼ ਪੈ ਰਹੀ ਹੈ ਤਾਂ ਉਸ ਬਰਸਾਤ ਨੇ ਇੱਕ ਪਰਿਵਾਰ ਦਾ ਪਾਈ ਪਾਈ ਨਾਲ ਜੋੜਿਆ ਘਰ ਹੈ ਜਿਹੜਾ ਤਾਂ ਢਹਿ ਢੇਰੀ ਕਰ ਦਿੱਤਾ ਹੈ। ਤਾਂ ਤਸਵੀਰ ਦੇਖ ਸਕਦੇ ਹੋ ਤੁਸੀਂ ਤਾਂ ਜਿਹੜੀ ਪਰਿਵਾਰ ਦਾ ਜਿੱਥੇ ਘਰ ਸੀ, ਇਹ ਇੱਕ ਕਮਰੇ ਦੇ ਵਿੱਚ ਰਹਿਣ ਬਸੇਰਾ ਸੀ ਤਾਂ ਉਹ ਘਰ ਹੈ ਜਿਹੜਾ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜਾ ਢਹਿ ਢੇਰੀ ਹੋ ਜਾਂਦਾ ਹੈ ਬਰਸਾਤ ਦੇ ਨਾਲ। ਤਾਂ ਮੇਰੇ ਨਾਲ ਪਰਿਵਾਰ ਵੀ ਮੌਜੂਦ ਹੈ। ਵੀਰੇ, ਕੀ ਗੱਲਬਾਤ ਹੋਈ ਸੀ ਤਾਂ ਜਿਹੜਾ ਬਾਰਿਸ਼ ਦੇ ਨਾਲ ਕਦੋਂ ਇਹ ਜਿਹੜਾ ਭਾਣਾ ਵਾਪਰਿਆ ਸੀ?
ਵੀਰ ਜੀ, ਕੱਲ੍ਹ ਇਹ ਸਵੇਰੇ ਮੀਂਹ ਪਿਆ ਜੀ, ਉਦੋਂ ਬਾਅਦ ਅਸੀਂ ਚਲੋ ਬੱਚੇ ਸਕੂਲ ਵਗ ਗਏ ਜੀ, ਤਾਂ ਕਰਕੇ ਜਾਨੀ ਨੁਕਸਾਨ ਹੋਣੋਂ ਬਚ ਗਿਆ ਜੀ। ਮੈਂ ਵੀ ਸਕੂਲ 'ਚ ਪੋਚਾ ਲਾਉਣ ਗਿਆ ਹੋਇਆ ਸੀ ਜੀ, ਉਹਦੇ ਕਰਕੇ ਬਚਤ ਰਹਿ ਗਈ, ਨਹੀਂ ਕੋਈ ਮਰ ਵੀ ਸਕਦਾ ਸੀ ਜੀ।
ਤਾਂ ਪਹਿਲਾਂ ਇਹ ਸੀ ਵੀ ਇਹ ਜਿਹੜਾ ਘਰ ਡਿੱਗਣ ਦਾ ਜਿਵੇਂ ਇੱਕ ਤਾਂ ਹੁੰਦਾ ਵੀ ਪਹਿਲਾਂ ਆਸਾਰ ਹੋਣ ਵੀ ਕੰਧਾਂ ਕੱਚੀਆਂ ਨੇ ਜਾਂ ਹੋਰ।
ਇਹ ਵੀਰ ਜੀ, ਮੀਂਹ ਕਾਰਨ ਇਹ ਸਾਨੂੰ ਅਸੀਂ ਤਾਂ ਬਾਹਰੇ ਪੈ ਜਾਂਦੇ ਸੀ ਜੀ, ਸਾਨੂੰ ਡਰ ਤੀ ਇਹਦਾ ਵੀ ਗਿਰ ਨਾ ਜਾਵੇ ਜੀ, ਇਹਦੇ ਤੇੜਾਂ ਆ ਗਈਆਂ ਤੇ ਜੀ ਪਹਿਲਾਂ।
ਤਾਂ ਮੀਂਹ 'ਚ ਵੀ ਕਾਗਜ਼ ਤਾਣਦੇ ਤੇ ਜੀ ਬਾਹਰ।
ਹਾਂਜੀ।
ਜਦੋਂ ਮੀਂਹ ਪੈ ਜਾਂਦਾ ਸੀ ਬਈ, ਅਸੀਂ ਬਾਹਰੇ ਕਾਗਜ਼ ਤਾਣ ਕੇ ਫਿਰ ਬਹਿੰਦੇ ਤੀ ਜੀ। ਐਂ ਤੀ ਵੀ ਚਲੋ ਕਦੇ ਤਾਂ ਮਾਲਕ ਸੁਣੂ, ਕਦੇ ਤਾਂ ਸੁਣੂ, ਸਾਨੂੰ ਇੰਨੇ ਜੋਗਾ ਕਰੂਗਾ। ਪਰ ਮੇਰੀ ਸਾਰੀ ਉਮੀਦ ਖਤਮ ਹੋ ਗਈ ਸਾਰੀ ਜੀ, ਕੁਛ ਨਹੀਂ ਰਿਹਾ ਮੇਰੇ ਪੱਲੇ ਕੁਛ।
ਕਿੰਨਾ ਕੁ ਨੁਕਸਾਨ ਹੋਇਆ ਮਾਤਾ ਜੀ?
ਨੁਕਸਾਨ ਤਾਂ ਬਾਈ ਤੁਹਾਡੇ ਸਾਹਮਣੇ ਆ, ਸਭ ਕੁਝ ਢੇਰੀ ਹੋ ਗਿਆ। ਮਤਲਬ ਪਹਿਲਾਂ ਸਾਨੂੰ ਰੋਟੀ ਤੇ ਸਾਥ ਸੀ, ਹੁਣ ਸਾਨੂੰ ਸਭ ਕੁਛ ਹੀ ਹੋ ਗਿਆ ਜੀ। ਕੁਛ ਨਹੀਂ ਪੱਲੇ ਰਿਹਾ ਸੀ। ਗਰੀਬ ਜਿਹੜਾ 3000 ਕਮਾ ਕੇ ਮੰਨ ਲਓ ਆਪਣੇ ਬੱਚਿਆਂ ਦਾ ਪੇਟ ਭਰਦਾ ਹੋਵੇ, ਉਹ ਜਗ੍ਹਾ ਕਿੱਥੇ ਬਣਾ ਲੂ ਬਾਈ? ਪਰ ਮੈਨੂੰ ਦੇਖ ਕੇ ਗੱਲ ਤਾਂ ਬਾਈ ਇਹ ਰਿਹਾ ਕਿ ਮੌਤ ਨਹੀਂ ਆਈ, ਪਰ ਮੈਂ ਬੱਚੇ ਮੇਰੇ ਕੁੜੀਆਂ ਪਟਿਆਲਾ ਨੇ ਬਾਈ, ਮੈਨੂੰ ਆਪ ਨਹੀਂ ਸਮਝ ਮੈਂ ਕੀ ਕਰਾਂ, ਕਿਵੇਂ ਬਣੂ। ਮੇਰੇ ਮਦਦ ਕਰੀ ਜਾਵੇ, ਮੇਰੀ ਹੈਲਪ ਕਰੀ ਜਾਵੇ।
ਤਾਂ ਇਸੇ ਕਮਰੇ ਦੇ ਵਿੱਚ ਸਾਰਾ ਸਮਾਨ ਰੱਖਿਆ ਹੋਇਆ ਸੀ?
ਹਾਂ ਵੀਰ ਜੀ, ਇੱਥੇ ਹੀ ਸਾਰਾ ਸਮਾਨ ਰੱਖਿਆ ਹੋਇਆ ਤੀ ਜੀ, ਪੇਟੀਆਂ, ਅਲਮਾਰੀਆਂ, ਭਾਂਡਾ, ਠੀਕਰ, ਨੂਣ, ਤੇਲ, ਸਾਰਾ ਕੁਛ, ਕੁਛ ਵੀ ਨਹੀਂ ਰਿਹਾ ਜੀ।
ਤਾਂ ਹਾਲੇ ਵੀ ਅਸੀਂ ਦੇਖ ਸਕਦੇ ਹਾਂ ਮਲਬੇ ਹੇਠਾਂ ਹਾਲੇ ਵੀ ਸਮਾਨ ਦੱਬਿਆ ਪਿਆ।
ਹਾਂ, ਦੱਬਿਆ ਹੋਇਆ ਜੀ, ਭਾਂਡਾ, ਠੀਕਰ ਸਾਰਾ ਕੁਛ ਥੱਲੇ ਦੱਬਿਆ ਸੀ।
ਇੱਕ ਆਮ ਇਨਸਾਨ 3000 ਦੇ ਨਾਲ ਗੁਜ਼ਾਰਾ ਲੱਗਦਾ ਵੀ ਪਹਿਲਾਂ ਚੱਲਦਾ ਸੀ ਜਿਵੇਂ, ਹੁਣ ਭਾਰੀ ਨੁਕਸਾਨ ਹੋਇਆ, ਕਿੰਨਾ ਕੁ ਨੁਕਸਾਨ ਅਸੀਂ ਕਹਿ ਸਕਦੇ ਹਾਂ?
ਨੁਕਸਾਨ ਤਾਂ ਤੁਸੀਂ ਹਿਸਾਬ ਲਾ ਲਓ ਜੀ ਆਪੇ ਦੇਖ ਲਓ।
ਕਿੰਨੇ ਸਾਲਾਂ ਦੀ ਮਿਹਨਤ ਕਹਿ ਸਕਦੇ ਹਾਂ?
ਇਹ ਤਾਂ ਅਸੀਂ ਦਿਨ ਰਾਤ ਕਰਕੇ ਅਸੀਂ ਭੱਠੇ 'ਤੇ ਕੰਮ ਕਰਦੇ ਤੇ ਜੀ ਪਹਿਲਾਂ, ਮਸਾਂ ਦੋਏ ਜੀਆਂ ਨੇ ਅਸੀਂ ਬੱਚਿਆਂ ਨੂੰ ਸੁੱਤੇ ਪਏ ਛੱਡ ਜਾਂਦੇ ਜੀ। ਮਸਾਂ ਬਣਾਇਆ ਸੀ ਬਾਈ।
ਤਾਂ ਕੋਈ ਨਹੀਂ ਵੀਰੇ, ਕੋਈ ਚੱਕਰ ਨਹੀਂ, ਇਹਦਾ ਪਰਮਾਤਮਾ ਬੈਠਾ, ਕੋਈ ਐਡੀ ਗੱਲ ਨਹੀਂ, ਕੋਈ ਨਹੀਂ, ਜਦ ਬਣਾ ਸਕਦਾ ਤਾਂ ਫਿਰ ਸਾਰਾ ਕੁਝ ਕਰ ਸਕਦਾ, ਕੋਈ ਨਹੀਂ ਵੀਰੇ। ਤਾਂ ਸਾਡੇ ਦਰਸ਼ਕਾਂ ਨੂੰ ਕੋਈ ਦਿੱਕਤ ਨਹੀਂ, ਪਰਮਾਤਮਾ ਦੇ ਰੰਗ ਨੇ। ਤਾਂ ਸਾਡੇ ਦਰਸ਼ਕਾਂ ਨੂੰ ਕੰਟੈਕਟ ਦੱਸੋ ਤਾਂ ਕਿ ਅਸੀਂ ਇਹ ਘਰ ਦੇਖ ਸਕਦੇ ਹੋ ਤੁਸੀਂ, ਇਹ ਪਰਿਵਾਰ ਹੈ ਜਿਹੜਾ ਤਾਂ 3000 ਨਾਲ ਆਪਣਾ ਗੁਜ਼ਾਰਾ ਕਰ ਰਿਹਾ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਿੰਨ ਜਿਹੜੇ ਛੋਟੇ ਛੋਟੇ ਬੱਚਿਆਂ ਨੂੰ ਪਾਲ ਰਿਹਾ ਸੀ 3000 ਦੇ ਨਾਲ ਮਿਹਨਤ ਕਰਕੇ। ਤਾਂ ਵੀਰੇ ਦੀ ਦੇਖ ਸਕਦੇ ਹੋ ਤੁਸੀਂ, ਤਾਂ ਬਾਂਹ ਨਾ ਹੋਣ ਕਾਰਨ ਕੰਮ ਵੀ ਜ਼ਿਆਦਾ ਜਿਹੜਾ ਭਾਰੀ ਨਹੀਂ ਕਰ ਸਕਦੇ। ਵੀਰੇ, ਆਪਣਾ ਕੰਟੈਕਟ ਨੰਬਰ ਤੇ ਐਡਰੈਸ ਜ਼ਰੂਰ ਸ਼ੇਅਰ ਕਰੋ।
ਮੇਰਾ ਨਾਮ ਮੋਹਨ ਸਿੰਘ ਜੀ, ਪਿੰਡ ਭੱਟੀਵਾਲ ਕਲਾਂ ਜੀ, ਜ਼ਿਲ੍ਹਾ sangrur ਆ ਬਾਈ ਜੀ ਮੇਰਾ। ਅਤੇ ਮੋਬਾਇਲ ਨੰਬਰ ਹੈ ਜੀ ਮੇਰਾ 9592847093 ਜੀ। ਵੀਰ ਜੀ, ਮੇਰੀ ਜ਼ਰੂਰ ਮਦਦ ਕੀਤੀ ਜਾਵੇ।
ਤਾਂ ਪਰਿਵਾਰ ਨਾਲ ਗੱਲਬਾਤ ਵੀ ਕਰਵਾਈ ਹੈ। ਤਾਂ ਭਾਰੀ ਬਰਸਾਤ ਤੋਂ ਬਾਅਦ ਜਿਹੜਾ ਘਰ ਢਹਿ ਢੇਰੀ ਹੋ ਜਾਂਦਾ, ਤਾਂ ਕਈ ਸਾਲਾਂ ਦੀ ਮਿਹਨਤ ਦੇ ਨਾਲ ਇਹ ਪਰਿਵਾਰ ਨੇ ਜਿਹੜਾ ਆਪਣਾ ਸਮਾਨ ਜੋੜਿਆ ਸੀ, ਤਾਂ ਹਾਲੇ ਵੀ ਜਿਹੜਾ ਕਈ ਸਮਾਨ ਅਸੀਂ ਕਹਿ ਸਕਦੇ ਹਾਂ ਤਾਂ ਮਲਬੇ ਹੇਠਾਂ ਦਬਿਆ ਪਿਆ ਤੇ ਪਰਿਵਾਰ ਨੂੰ ਰੋਟੀ ਦੇ ਲਈ ਇੱਕ ਚਮਚ ਤੱਕ ਨਹੀਂ ਹੁਣ ਨਸੀਬ, ਕਿਉਂਕਿ ਇਸ ਕਮਰੇ ਦੇ ਵਿੱਚ ਜਿਹੜਾ ਸਾਰਾ ਸਮਾਨ ਪਿਆ ਸੀ ਤਾਂ ਸਮਾਨ ਹਾਲੇ ਵੀ ਜਿਹੜਾ ਮਲਬੇ ਹੇਠਾਂ ਦਬਿਆ ਪਿਆ। ਤੇ ਅਸੀਂ ਵੀ ਆਪਣੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਪਰਿਵਾਰ ਦੀ ਜਿੰਨੀ ਸਹਾਇਤਾ ਕੀਤੀ ਜਾਂਦੀ ਹੈ, ਤਾਂ ਪਰਿਵਾਰ ਦੇ ਵੱਲੋਂ ਆਪਣਾ ਐਡਰੈਸ ਤੇ ਜਿਹੜਾ ਫੋਨ ਨੰਬਰ ਵੀ ਦੱਸਿਆ ਗਿਆ, ਤੇ ਜਿੰਨੀ ਸਹਾਇਤਾ ਕੀਤੀ ਜਾਂਦੀ ਹੈ ਤਾਂ ਵੱਧ ਤੋਂ ਵੱਧ ਕੀਤੀ ਜਾਵੇ। Scroll Punjab ਦੇ ਲਈ sangrur ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।